ਆਈਕੋਨਿਕ ਸਟਾਰ ਆਉਣ ਵਾਲੇ ਸਮੇਂ ਦਾ। ਪੁਸ਼ਪਾ, ਜਿਹੜੀ ਪੁਸ਼ਪਾ ਬਣਾਉਣੀ ਨਾ, ਇਹਨੇ ਬਣਾਉਣੀ ਗਾਂਹ ਜਾ ਕੇ। ਜ਼ੋਰ ਲੱਗਦਾ ਹੋਏ ਇੰਦਰ ਦੇ।
ਜ਼ੋਰ ਲੱਗਣ ਡਿਆ ਅੱਜ ਪੂਰੇ।
ਸੋ ਗਾਇਸ, ਮੈਨੂੰ ਨਾ ਬੁਖਾਰ ਬੁਖਾਰ ਜਿਹਾ ਲੱਗਣ ਡਿਆ ਸੀ ਇੱਕ। Hello guys, welcome to my new vlog. ਸਵਾਗਤ ਕਰਦਾ ਆਪਣਾ ਨਵੇਂ ਵਲੌਗ ਦੇ ਵਿੱਚ। ਤੇ ਤੁਸੀਂ ਹੁਣ ਲਾ ਲੈਣਾ ਹਿਸਾਬ ਸਾਡੇ ਹੱਥ ਤੋਂ। ਤੇ ਅਸੀਂ ਪਾਉਣ ਡੇ ਮਿੱਟੀ। ਆਹ ਜਿਹੜਾ ਥਾਂ ਲਿਆ ਸੀ, ਇਹਦੇ ਵਿੱਚ ਮਿੱਟੀ ਪਾਉਣ ਰਹਿੰਦੀ ਸੀ। ਅੱਜ ਮਿੱਟੀ ਦੀਆਂ ਦੋ ਟਰਾਲੀਆਂ ਸਟਾਈਆਂ, ਉਹ ਚੇਤਾ ਭੁੱਲ ਗਿਆ ਨੂੰ ਉਹ ਮੇਰੇ ਅਗਲੇ ਪਲਾਨ ਦਾ। ਤੇ ਜ਼ੋਰ ਲੱਗਣਾ ਚਲਾਉਂਦੇ ਜੇ, ਸ਼ਾਮਾਂ ਤੱਕ ਵਿਹਲੇ ਹੀ ਆ। ਆਹ ਸਾਰੀ ਮਿੱਟੀ ਆ, ਦੋ ਟਰਾਲੀਆਂ ਮਿੱਟੀ ਦੀਆਂ ਇਹ ਜਿਹੜੀਆਂ, ਇੱਕ ਤਾਂ ਇਹ ਗਿੱਲੀ ਆ, ਭਰਨ ਵਿੱਚ ਮਤਲਬ ਵੀ ਮਾੜੀ ਜਿਹੀ ਔਖ ਹੋਣ ਡਈ ਆ। ਤੇ ਕੋਈ ਗੱਲ ਨਹੀਂ, ਸੁੱਟ ਕੇ ਛੱਡਾਂਗੇ ਅੱਜ ਨਹੀਂ ਤੇ ਸੁੱਟਾਂਗੇ ਹੌਲੀ ਹੌਲੀ, ਭਾਵੇਂ ਸੁੱਟੀ ਜਾਈ, ਸੁੱਟਾਂਗੇ ਜ਼ਰੂਰ ਇਹਨੂੰ। ਪਿਛਲੀ ਵਾਰ ਵੀ ਦੋਵਾਂ ਨੂੰ ਸੁੱਟੀ, ਹੁਣ ਫੇਰ ਸੁੱਟਦੇ ਆ।
ਨਹੀਂ ਪੈਣੀ।
ਹਾਂ, ਸੁੱਟਣੀ ਤੇ ਪੈਣੀ ਭਾਈ ਸਾਹਿਬ, ਬਾਹਰ ਗਲੀ 'ਚ ਖਲਾਰਾ ਪਾਉਣਾ ਹੀ ਨਹੀਂ। ਤੇ ਇਹ ਸਮਝੋ ਗਈ, ਪੈਸੇ ਲੱਗੇ ਆ।
ਪੈਸੇ ਲੱਗੇ ਉੱਤੇ।
ਤੇ ਇਹ ਮਿੱਟੀ ਫਿਰ ਪਾਉਂਦੇ ਆ ਨਾ, ਤੇ ਚਲੋ ਭਰਦੇ ਮਿੱਟੀ। ਇਹਦੇ ਵੀ ਜ਼ੋਰ ਲੱਗਣ ਡੇ, ਇੰਦਰ ਦੇ ਵੀ, ਮੇਰੇ ਵੀ ਲੱਗਣ ਡੇ ਆ। ਅਜੇ ਤਾਂ ਸ਼ੁਰੂਆਤ ਹੀ ਹੋਈ ਆ। ਘੰਟਾ ਘੰਟਾ 2 ਘੰਟੇ ਜਦੋਂ ਹੋ ਗਏ ਨਾ ਸੁੱਟਦੇ ਮਿੱਟੀ, ਐਂ ਸਰੀਰ ਸੈੱਟ ਹੋਣਾ, ਫਿਰ ਉਸ ਹਿਸਾਬ ਨਾਲ ਢਲ ਜਾਣਾ ਸਰੀਰ ਕੰਮ ਹਿਸਾਬ ਨਾਲ, ਕਿਉਂਕਿ ਸਾਲ ਪਹਿਲਾਂ, ਹਾਂ ਸਾਲ ਪਹਿਲਾਂ ਹੀ ਕੀਤਾ ਸੀ ਕੰਮ, ਉਹ ਤੋਂ ਪਹਿਲਾਂ ਕਦੀ ਬਾਅਦ ਚ ਕੀਤਾ ਹੀ ਨਹੀਂ।
ਪਹਿਲਾਂ ਠੰਡੇ ਹੋ ਜਾਣਾ ਪਾਣੀ।
ਇਹਦੇ ਕਰਕੇ ਹੁਣ ਹੀ ਕਰਨ ਲੱਗੇ ਕੰਮ ਫਿਰ ਦੁਬਾਰਾ ਸ਼ੁਰੂ। ਤੁਹਾਨੂੰ ਸੁੱਟਦੇ ਮਿੱਟੀ ਮੁੱਟੀ ਸੁੱਟ ਕੇ ਫਿਰ ਵਿਹਲੇ ਹੋ ਕੇ ਤੁਹਾਨੂੰ ਕਰਦੇ ਹਾਂ। ਚੱਲ ਬਈ, ਉਹ ਆ ਇੰਦਰ ਭਰਨ ਡਿਆ, ਮੈਂ ਰੇਹੜੀ ਨਾਲ ਚੁੱਕ ਚੁੱਕ ਕੇ ਅੰਦਰ ਲਿਆਉਣਾ। ਆਹ ਰੇਹੜੀ ਆ, ਬੜੇ ਮੋਰ ਲੈਂਦੀ ਸੀ ਜਦੋਂ ਅਸੀਂ ਕੰਮ ਕਰਦੇ ਹਾਂ ਘਰੇ, ਕਮਰੇ ਪਾਏ ਜਦੋਂ। ਚਲੋ ਮਿਲਦੇ ਤੁਹਾਨੂੰ ਬਾਅਦ ਚ।
ਜ਼ੋਰ ਲੱਗਣ ਡਿਆ ਅੱਜ ਪੂਰੇ।
ਅੱਜ ਪੂਰਾ ਜ਼ੋਰ ਲੱਗਣਾ ਤੇ ਸੁੱਟੀ ਜਾਓ, ਸੁੱਟੀ ਜਾਓ ਯਾਰ।
ਸੁੱਟੀ ਜਾਊਗੀ।
ਗੱਲ ਇਦਾਂ ਵੀ ਆਪਣੇ ਪਿੱਛੇ ਕੋਈ ਨਹੀਂ ਪਿਆ, ਜਿੰਨੀ ਸੁੱਟੀ ਜਾਊਗੀ ਮਜ਼ੇ ਮਜ਼ੇ ਸੁੱਟੀ ਜਾਣੀ ਆਪਾਂ।
ਹਾਂ।
ਜਿਆਦਾ ਕਾਹਲੀ ਕਰ ਆਪਾਂ ਹੁਣੇ ਥੱਕ ਗਏ ਤੇ ਬਾਹਰ ਕਰਨਾ, ਸਾਹ ਲੈ ਲੈ ਸੁੱਟੀ ਜਾਣੀ ਕੋਈ ਨਹੀਂ।
ਵਾਹ।
ਸੋ ਗਾਇਸ, ਹੁਣ ਚੈੱਕ ਕਰੋ, ਜ਼ੋਰ ਲੱਗਦਾ ਹੋਇਆ ਇੰਦਰ ਦੇ। ਇਹ ਭਰਨ ਡਿਆ ਮਿੱਟੀ, ਇਹਨੇ ਮਿੱਟੀ ਭਰਨੀ ਆ ਤੇ ਮੈਂ ਬਾਅਦ ਰੇਹੜੀ ਚੁੱਕ ਕੇ ਲਿਆਉਣੀ ਆ। ਮੈਂ ਰੇਹੜੀ ਖਿੱਚ ਕੇ ਲਿਆਉਣੀ ਆ ਉਹਨੂੰ, ਤੇ ਇਹ ਮਿੱਟੀ ਭਰਨ ਵਾਲਾ ਬੰਦਾ ਸਾਡਾ। ਨਹੀਂ, ਵਿੱਚ ਵਿੱਚ ਮੈਂ ਹੀ ਭਰਦਾ ਵਾਂ, ਵਿੱਚ ਵਿੱਚ ਮੈਂ ਇਹ ਵੀ ਭਰਦਾ, ਦੋਵੇਂ ਭਰਨੇ ਆ। ਚੈੱਕ ਕਰੋ, ਅੱਜ ਲੱਗਣੇ ਪੂਰੇ ਜ਼ੋਰ, ਜ਼ੋਰਾਂ ਸ਼ੋਰਾਂ ਨਾਲ ਕੰਮ ਚੱਲਣਾ ਅੱਜ ਪੂਰਾ। ਚਲੋ ਮਿਲਦੇ ਆ ਬਾਅਦ 'ਚ ਤੁਹਾਨੂੰ। ਤੇ ਇੱਧਰਲੇ ਪਾਸੇ ਪੈ ਚੱਲੀ, ਇੱਥੇ ਡੈ ਪਾਉਣ। ਸੋ ਗਾਇਸ, ਹੁਣ ਲੈਣੇ ਸਾਹ ਮਿੱਟੀ ਸੁੱਟ ਕੇ।
ਜ਼ੋਰ ਤਾਂ ਲੱਗਦਾ ਉਦਾਂ।
ਜ਼ੋਰ ਲੱਗਦਾ ਕਿਉਂਕਿ ਪੂਰੀ ਨਹੀਂ ਸੁੱਟੀ ਗਈ, ਮਤਲਬ ਵੀ ਦੋ ਟਰਾਲੀਆਂ, ਦੋ ਟਰਾਲੀਆਂ ਦਾ ਚੌਥਾ ਹੀ ਸੁੱਟ ਗਿਆ, ਤਿੰਨ ਹਿੱਸੇ ਪਏ ਜੇ। ਤੇ ਕੋਈ ਨਹੀਂ, ਉਹ ਵੀ ਸੁੱਟਾਂਗੇ ਹੌਲੀ ਹੌਲੀ।
ਕੋਈ ਗੱਲ ਨਹੀਂ, ਸੁੱਟ ਕੇ ਫੇਰ ਹੀ ਅੱਜ ਰੁਕ ਲੱਗਾ ਸਾਹ ਲਾਂਗੇ।
ਅੱਧੀ ਟਰਾਲੀ ਸੁੱਟੀ ਗਈ।
ਹਾਂ, ਅੱਧੀ ਟਰਾਲੀ ਤੇ ਭੜਕਾਤੀ ਆਪਾਂ।
ਅੱਧੀ ਟਰਾਲੀ ਲੱਗ ਕੇ ਚਲੀ ਗਏ, ਮਤਲਬ ਸੁੱਟੀ ਗਈ ਹੈ ਅੱਧੀ ਟਰਾਲੀ।
ਆਵੇ ਇੱਥੇ ਪਾਉਣੇ ਆਵੇ।
ਟਰਾਲੀ ਮੈਂ ਕਿਹਾ ਇੱਥੇ ਕੀ ਵੜ ਚੱਲੀ ਸਾਰੀ, ਇੱਥੇ ਕਿ ਨੁਕਰੇ।
ਇੰਨੇ ਕੁ ਏਰੀਏ ਦੇ ਵਿੱਚ ਟਰਾਲੀ ਪੂਰੀ ਮਿੱਟੀ ਦੀ ਵੜ ਚੱਲੀ ਇੱਥੇ ਗਈ। ਇਹਦਾ ਮਤਲਬ ਵੀ ਸਾਨੂੰ ਇੱਕ ਅੱਧੀ ਟਰਾਲੀ ਇੱਥੇ ਇਹ ਏਰੀਏ ਦੀ ਹੋ ਚਾਹੀਦੀ, ਤਿੰਨ ਟਰਾਲੀਆਂ ਪੂਰੀਆਂ ਪੈ ਕੇ ਫੇਰ ਬਰਾਬਰ ਹੁੰਦਾ ਵਾ।
ਬਰਾਬਰ ਹੋਣਾ।
ਹਾਂ, ਸਹੀ ਗੱਲ।
ਮਿੱਟੀ ਬੜੀ ਪੈਣੀ ਇੱਥੇ। ਚਲੋ ਕੋਈ ਨਹੀਂ, ਆ ਇਦਾਂ ਵੀ ਹੁਣ ਕਰਦੇ ਹੌਲੀ ਹੌਲੀ ਲੱਗੇ ਰਹਿੰਦੇ ਆ।
ਆਹੋ, ਹੁਣ ਇੱਕੇ ਦਮ ਆਪਾਂ ਕੀ ਕਰਨਾ, ਹੌਲੀ ਹੌਲੀ ਕਰਕੇ ਸੁੱਟੀ ਜਾਣੀ ਆਪਾਂ, ਇੱਕੇ ਦਮ ਨਹੀਂ ਸੁੱਟਣੀ ਵੀ ਐਵੇਂ ਬੁਖਾਰ ਚੜਾ ਕੇ ਸਰੀਰ ਖਰਾਬ ਕਰ ਲਈ ਕੋਈ ਫਾਇਦਾ ਨਹੀਂ। ਜਿੰਨੀ ਸੁੱਟੀ ਜਾਊ ਉਨੀ ਸੁੱਟ ਲਾਂਗੇ, ਬਾਕੀ ਭਲਕੇ ਸੁੱਟੀ ਜਾਊ ਤੇ ਕੋਈ ਨਹੀਂ। ਇਹ ਰੇਤ ਸੁੱਟਣੀ ਆ, ਔਰ ਰੇਤ ਪਈ ਨਾ ਜਿਹੜੀ ਸਾਰੀ ਇਹ ਸੁੱਟਣੀ ਆ। ਚਲੋ ਮਿਲਦੇ ਆ ਬਾਅਦ ਚ। ਅੱਜ ਅਪਡੇਟ ਇਦਾਂ ਰਹਿਣਾ ਵਾ, ਇਸੇ ਕੱਪੜਿਆਂ 'ਚ ਹੀ ਇਹੋ ਕੰਮ। ਅੱਜ ਇਦਾਂ ਵਲੌਗ ਬਣਨ ਲੱਗਦਾ ਇਸੇ ਜੀ।
ਜਿੰਨਾ ਤੱਕ ਸੁੱਟੀ ਨਾ ਗਈ ਅੱਜ ਇੱਥੇ ਹੀ ਹੋਰ ਲੱਗਣੇ ਆਗੇ ਹੌਲੀ ਹੌਲੀ। ਵੇਖੋ ਇੱਕ ਦੋ ਦਿਨਾਂ 'ਚ ਸੁੱਟੀ ਜਾਊਗੀ।
ਨਹੀਂ, ਇੱਕ ਦੋ ਦਿਨ ਬੜੇ ਹੁੰਦੇ ਆ। ਅੱਜ ਆਪਾਂ ਅੱਜ ਦੇ ਭਲਕੇ ਸੁੱਟ ਹੀ ਦੇਣੀ ਆ।
ਭਲਕੇ ਤੱਕ ਸੁੱਟੀ ਜਾਊਗੀ।
ਹਾਂ, ਇਧਰ ਬੱਦਲ ਜਿਹਾ ਵੀ ਵੇਖੋ ਇਧਰ ਹੋਣ ਡਿਆ।
ਪਹਿਲਾਂ ਸੁੱਟੀ ਸੀ ਤੇ
ਇਹ ਨਾ ਮੀਂਹ ਆ ਗਿਆ ਤੇ ਹੋਰ ਕੰਮ ਖਰਾਬ ਹੋਣਾ, ਮਿੱਟੀ ਹੋਰ ਗਿੱਲੀ ਹੋਣੀ। ਨਹੀਂ ਹੁੰਦਾ ਜ਼ਿਆਦਾ, ਕੋਈ ਨਹੀਂ ਹੁੰਦਾ। ਚਲੋ ਠੀਕ ਹੈ ਫਿਰ।
तो गाइस भाई करेगा अनबॉक्स इसको। अनबॉक्सिंग कर रहा है अलग तरीके से, फाड़ कर उसे।
ਉਹ ਹੈ ਹੀ ਨਹੀਂ ਖੋਲਣ ਨੂੰ, ਕੋਈ ਜਗ੍ਹਾ ਨਹੀਂ ਹੈਗੀ।
ਆ ਟੇਪ ਲੱਥਣੀ ਇੱਥੋਂ।
सो गाइस ये देखो सरप्राइज फाइल।
ਸਹੀ ਆ,
ਵਧੀਆ ਖੋਲਾਂ ਨੂੰ
ਖੋਲ ਇਹਨੂੰ, ਵੇਖ ਇੱਧਰ ਕੀ ਅੰਦਰ।
ਫੜ ਗਿਆ। तो गाइस ये है फाइल डॉक्यूमेंट्स रखने के लिए।
ਲੈਦਰ ਦਾ ਨਾ ਵਧੀਆ ਹੋਣਾ ਥੋੜੀ। ਖੋਲ ਕੇ ਵੇਖ ਨਾ ਦੂਜੇ ਪਾਸੇ ਜਿੱਪ ਦੀ। ਸਾਰਾ ਟਾਈਮ ਚਲਾਉਣ ਨੂੰ ਤੇ ਵਧੀਆ।
ਨਹੀਂ, ਇਹ ਤਾਂ ਚਲਾਉਣ ਨੂੰ ਚੰਗੀ ਭਲੀ ਹੈ।
ਔਰ ਵਿੱਚ ਮਿੱਟੀ ਲੱਗੀ ਤੇ
ਕਿਹੜੀ ਆ? ਵੈਸੇ ਗੂੰਦ ਗਾਂਦ ਜੀ ਹੈ।
ਅੱਛਾ ਅੱਛਾ।
अच्छी है यार, क्वालिटी अच्छी है।
क्वालिटी अच्छी है ना।
हाँ, सर्टिफिकेट सारे।
मैंने ये जहाँ से पूछी थी उस दिन ना, पर वो ना इतने मतलब उसमें नहीं थे, ये सेक्शन नहीं थे इतने उसमें।
हाँ, मैं भी मंगवाता हूँ एक। मेरे हाँ, मेरे डॉक्यूमेंट तो ऐसे ही पड़े रहते हैं ना, इसलिए मैं भी मंगवाता हूँ एक।
ਸਰਟੀਫਿਕੇਟ ਆ ਜਾਣਗੇ ਚ। ਸ਼ਾਨ ਅੱਲਾ ਦੀ ਬੜੀ ਸ਼ਾਨ।
अच्छी है, आप बताना कमेंट करके आपको कैसी लगी है।
हाँ
जो आप इसमें डाल देते हैं।
हाँ, अब पुराने काम पर चलते हैं।
जो हम काम कर रहे हैं हम वो काम करेंगे अब।
ਸੋ ਗਾਇਸ, ਮਿੱਟੀ ਤੇ ਦਿੱਤੀ ਸੁੱਟ, ਮਤਲਬ ਵੀ ਇੱਕ ਟਰਾਲੀ ਸੁੱਟਤੀ ਆ, ਦੋ ਟਰਾਲੀਆਂ ਸਟਾਈਆਂ ਸਵੇਰੇ ਤੇ ਇੱਕ ਸੁੱਟਤੀ ਆ, ਇੱਕ ਤੋਂ ਵੱਧ ਹੀ ਸੁੱਟੀ ਗਈ। ਤੇ ਦੇਖੋ, ਇੱਥੋਂ ਐਂ ਨੂੰ ਆ ਬਰਾਬਰ ਕਰਤਾ ਇਹਨਾਂ ਨਾਲ ਆ ਸਾਰਾ ਹੀ। ਡੇਢ ਟਰਾਲੀ ਲਾਗੇ ਆ ਗਈ ਮਿੱਟੀ ਤੇ ਬਾਕੀ ਜਿਹੜੀ ਰਹਿ ਗਈ ਸਵੇਰੇ ਤੜਕੇ ਉੱਠ ਕੇ ਲੱਗ ਪਾਂਗੇ। ਤੇ ਹੁਣ ਨਹਾਉਂਦੇ ਨਹਾਉਂਦੇ ਇੱਕ ਵਾਰ, ਨਹਾ ਨੂਹ ਕੇ ਫਰੈਸ਼ ਫਰੁਸ਼ ਹੋ ਕੇ ਫੇਰ ਤੁਹਾਨੂੰ ਮਿਲਦੇ ਆ। ਤੇ ਇਹ ਵੀ ਮੱਤ ਪੂਰੀ ਵੱਜ ਗਈ ਅਜੇ, ਤੇ ਦੇਖੋ ਕੀ ਬਣਿਆ। ਐ ਕੰਮ ਖਰਾਬ ਹੋਇਆ, ਚਿੱਕੜ ਹੋਇਆ ਵਾ ਕੰਮ ਤੇ। ਤੇ ਜੇ ਤਾਂ ਮੈਂ ਕਹਿੰਦਾ ਚਿੱਕੜੋ ਚਿੱਕੜੀ ਕਹਿੰਦਾ ਨਾ, ਚਿੱਕੜੋ ਚਿੱਕੜੀ ਹੋਇਆ ਕੰਮ। ਚਲੋ ਮਿਲਦੇ ਤੁਹਾਨੂੰ ਨਹਾ ਨੂਹ ਕੇ ਤੇ ਫੇਰ ਮਿਲਦਾ ਤੁਹਾਨੂੰ। ਹੁਣ ਨਹਾ ਲਈਏ, ਇੱਕ ਫਰੈਸ਼ ਫਰੁਸ਼ ਹੋ ਲਈਏ, ਮਿੱਟੀ ਸਵੇਰੇ ਵੇਖਾਂਗੇ, ਫੇਰ ਸੁੱਟ ਦਾਂਗੇ, ਤੜਕੇ ਉੱਠ ਕੇ ਲੱਗ ਪੈਣਾ ਅਸੀਂ। ਤਾਂ ਇੰਦਰ ਤੇ ਖਲੋਤਾ ਉਹ ਜਾ ਕੇ ਬਾਹਰ। ਤੇ ਹੁਣ ਸਾਹ ਸੂਹ ਲੈ ਕੇ ਫੇਰ ਨਹਾਉਂਦੇ, ਕਿਉਂਕਿ ਇੱਕਦਮ ਹੀ ਨਹਾਉਣ ਡੈ ਪਏ ਜਾ ਕੇ ਫਿਰ ਬੁਖਾਰ ਵੀ ਚੜ੍ਹ ਸਕਦਾ। ਮਿਲਦਾ ਤੁਹਾਨੂੰ ਬਾਅਦ ਚ। ਸੋ ਗਾਇਸ, ਹੁਣ ਜਾਣੇ ਆ ਦੁੱਧ ਲੈਣ, ਤੇ ਨਾਲ ਜਾਣ ਡਿਆ ਵਾ ਰਾਈਜ਼ਿੰਗ ਸਟਾਰ ਹੁਸਨਪ੍ਰੀਤ ਹੈ, ਆਈਕੋਨਿਕ ਸਟਾਰ ਆਉਣ ਵਾਲੇ ਸਮੇਂ ਦਾ। ਪੁਸ਼ਪਾ, ਜਿਹੜੀ ਪੁਸ਼ਪਾ ਬਣਾਉਣੀ ਨਾ, ਇਹਨੇ ਬਣਾਉਣੀ ਗਾਂਹ ਜਾ ਕੇ। ਇੰਦਰ ਚਲਾਉਣ ਡਿਆ ਮੋਟਰਸਾਈਕਲ। ਚਲੋ ਚੱਲਦੇ ਆ ਦੁੱਧ ਲੈ ਕੇ ਤੇ ਫੇਰ ਬਾਕੀ ਦਾ ਵਲੌਗ ਬਾਅਦ ਚ ਕੰਟੀਨਿਊ ਕਰਦੇ ਆ। ਸੋ ਗਾਇਸ, ਮੈਨੂੰ ਨਾ ਬੁਖਾਰ ਬੁਖਾਰ ਜਿਹਾ ਲੱਗਣ ਡਿਆ ਸੀ, ਇੱਕ ਮੈਨੂੰ ਮਿੱਟੀ ਤੋਂ ਅਲਰਜੀ ਵੀ, ਜ਼ੁਕਾਮ ਹੋ ਜਾਂਦਾ ਨਾਲ ਹੀ। ਮੈਂ ਕੱਲ੍ਹ ਚੈੱਕ ਕਰਵਾਈ, ਸ਼ੱਕ ਕੱਢ ਲਈ ਇੱਕ ਵਾਰ, ਤੇ ਇੱਕ ਅੱਧੀ ਖੁਰਾਕ ਲੈ ਲੈਂਦੇ ਆ, ਸਹੀ ਹੋ ਜਾਊਗਾ। ਮਤਲਬ ਵੀ ਟੈਂਪਰੇਚਰ ਨਾ ਮੇਰਾ ਲੋ ਹੋ ਜਾਂਦਾ ਜ਼ਿਆਦਾਤਰ, ਬੁਖਾਰ ਚੜ੍ਹਦਾ ਨਹੀਂ, ਟੈਂਪਰੇਚਰ ਲੋ ਹੋ ਜਾਂਦਾ ਮੇਰਾ। ਚਲੋ ਵੇਖਦੇ ਭਲਾ ਕੀ ਹਿਸਾਬ ਦਾ, ਪਰ ਟੈਂਪਰੇਚਰ ਲੋ ਹੀ ਲੱਗਣ ਡਿਆ, ਕਿਉਂਕਿ ਮੈਂ ਕੰਮ ਕਰਕੇ ਉਸ ਵੇਲੇ ਨਹਾ ਲਿਆ, ਉਹਦਾ ਕਰਕੇ ਕੰਮ ਖਰਾਬ ਹੋਇਆ। ਸੋ ਗਾਇਸ, ਹੁਣ ਵੇਖਣੇ ਆ ਜੇਠਾਲਾਲ, ਮਤਲਬ ਤਾਰਕ ਮਹਿਤਾ ਦਾ ਉਲਟਾ ਚਸ਼ਮਾ ਆ, ਨਵੀਂ ਫੈਮਿਲੀ ਜਿਹੜੀ ਉਹ ਵਿਖਾਉਂਦੇ। ਸੋ ਗਾਇਸ, ਘੁੰਮ ਫਿਰ ਲਿਆ ਤਾਂ ਤੇ ਰੋਟੀ ਰਾਟੀ ਖਾ ਕੇ ਵੀ ਸੈੱਟ ਹੋ ਗਿਆ ਕੰਮ। ਤੇ ਬਾਕੀ ਜੇ ਤੁਹਾਨੂੰ ਅੱਜ ਦਾ ਵਲੌਗ ਕਿੱਦਾਂ ਲੱਗਾ ਵਾ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਵਿੱਚ। ਤੇ ਮਿੱਟੀ ਸੁੱਟਦੇ ਆ, ਜਿਵੇਂ ਅੱਜ ਮਿੱਟੀ ਸੁੱਟੀ, ਕੱਲ੍ਹ ਵੀ ਮਿੱਟੀ ਸੁੱਟਣੀ ਆ। ਮਿੱਟੀ ਸੁੱਟਦੇ ਆ ਤੇ ਹੋ ਸਕਦਾ ਰੇਤ ਹੀ ਸੁੱਟਾਂ ਕੱਲ੍ਹ। ਤੇ ਮਿਲਦੇ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਓਨੀ ਦੇਰ ਲਈ ਬਾਏ ਬਾਏ।